ਤਕਰੀਬਨ ਸਾਰੇ ਪੰਜਾਬ ਦੇ ਵਿੱਚ ਧੁੰਦ ਸ਼ੁਰੂ ਹੋ ਚੁੱਕੀ ਹੈ। ਇਸ ਵਾਰ ਧੁੰਦ ਸੁਣਨ ਦੇ ਵਿੱਚ ਇਹ ਪਤਾ ਲੱਗਾ ਕਿ ਬਹੁਤ ਜ਼ਿਆਦਾ ਆਊਗੀ, ਠੰਡ ਬਹੁਤ ਪਊਗੀ, ਕਿਉਂਕਿ ਕਣਕਾਂ ਦੀ ਫਸਲ ਵਾਸਤੇ ਬਹੁਤ ਲਾਹੇਵੰਦ ਹੈ, ਪਰੰਤੂ ਇਹ ਧੁੰਦ ਆਵਾਜਾਈ ਵਾਸਤੇ ਬਹੁਤ ਔਖਾ ਕੰਮ ਹੈ। ਤੁਸੀਂ ਕਿਤੇ ਵੀ ਜਾਂਦੇ ਹੋ, ਯਾਤਰਾ ਤੇ ਜਾਂਦੇ ਹੋ, ਰਿਸ਼ਤੇਦਾਰੀ ਦੇ ਵਿੱਚ ਜਾਂਦੇ ਹੋ, ਚਾਹੇ ਮੈਰਿਜ ਤੇ ਕਿਸੇ ਤੇ ਜਾਂਦੇ ਹੋ, ਆਪਣੇ ਵਹੀਕਲਾਂ ਦਾ ਖਿਆਲ ਰੱਖਿਓ, ਧਿਆਨ ਨਾਲ ਆਪਣੇ ਵਹੀਕਲ ਲੈ ਕੇ ਜਾਇਓ। ਆਪਣੇ ਵਹੀਕਲਾਂ ਨੂੰ, ਗੱਡੀਆਂ ਨੂੰ ਯੈਲੋ ਲਾਈਟ ਜ਼ਰੂਰ ਲਵਾਇਓ, ਛੱਡ ਕੇ ਜਾਇਓ। ਤਾਂ ਇਸ ਵਾਰ ਪੰਜਾਬ ਦੇ ਵਿੱਚ ਧੁੰਦ ਸ਼ੁਰੂ ਹੋ ਚੁੱਕੀ ਹੈ। ਅੱਜ ਪਹਿਲਾ ਦਿਨ ਸ੍ਰੀ ਮੁਕਤਸਰ ਜ਼ਿਲ੍ਹੇ ਦੇ ਵਿੱਚ ਬਹੁਤ ਧੁੰਦ ਪੈ ਚੁੱਕੀ ਹੈ। ਤਾਂ ਧੁੰਦ ਨੇ ਜਨਮ ਲੈ ਲਿਆ ਕਹਿ ਸਕਦੇ ਹਾਂ। ਦੇਖੋ, ਬਹੁਤ ਜ਼ਿਆਦਾ ਧੁੰਦ ਹੈ, ਚਾਰ ਚੁਫੇਰੇ ਕੁਝ ਨਹੀਂ ਦਿਖ ਰਿਹਾ। ਇਹ ਇੱਕ ਦਰਖਤ ਤੁਹਾਨੂੰ ਦਿਖਾ ਰਹੇ ਹਾਂ। ਬਹੁਤ ਜ਼ਿਆਦਾ ਧੁੰਦ ਪੈ ਚੁੱਕੀ ਹੈ। ਆਪਣੇ ਵਹੀਕਲਾਂ ਤੇ ਜਦੋਂ ਵੀ ਕਿਤੇ ਜਾ ਰਹੇ ਹੋਵੋਗੇ, ਧਿਆਨ ਨਾਲ ਜਾਇਓ, ਸਪੀਡ ਹੌਲੀ ਰੱਖਿਓ। ਆਪਣਾ ਫਰਜ਼ ਬਣਦਾ ਹੈ ਧਿਆਨ ਨਾਲ ਜਾਣ ਦਾ। ਬਚਾਅ ਦੇ ਵਿੱਚ ਹੀ ਬਚਾਅ ਹੋ ਸਕਦਾ, ਕਿਉਂਕਿ ਅਸੀਂ ਵੀ ਇੱਧਰ ਉੱਧਰ ਜਾਂਦੇ ਹੀ ਰਹਿੰਦੇ ਹਾਂ। ਬਾਕੀ ਵਾਹਿਗੁਰੂ ਸਭ ਤੇ ਚੜ੍ਹਦੀ ਕਲਾ ਰੱਖੇ। ਤਾਂ ਇਸ ਵਾਰ ਇਹੀ ਸੁਣਿਆ ਕਿ ਧੁੰਦ ਬਹੁਤ ਜ਼ਿਆਦਾ ਪਊਗੀ, ਠੰਡ ਵੀ ਜ਼ਿਆਦਾ ਪਊਗੀ। ਜ਼ਬਰਦਸਤ ਧੁੰਦ ਅੱਜ ਪੈ ਚੁੱਕੀ ਹੈ, ਪੰਜਾਬ ਦੇ ਵਿੱਚ ਸ਼ੁਰੂਆਤ ਹੋ ਚੁੱਕੀ ਹੈ। ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ ਦੇ ਵਿੱਚ ਪਹਿਲਾ ਦਿਨ ਧੁੰਦ ਨੇ ਰਿਕਾਰਡ ਤੋੜ, ਪਹਿਲਾ ਦਿਨ ਧੁੰਦ ਦਾ। ਤਾਂ ਦੇਖੋ, ਅੱਜ ਦੂਰ ਦੂਰ ਤੱਕ ਕੁਝ ਵੀ ਦਿਖਾਈ ਨਹੀਂ ਦੇ ਰਿਹਾ। ਇੱਧਰ ਸੂਰਜ ਦਿਖਦਾ ਹੈ ਤੁਹਾਨੂੰ, ਛੋਟੀ ਜਿਹੀ ਟਿੱਕੀ ਤਰ੍ਹਾਂ ਨਿਕਲ ਰਿਹਾ ਹੈ। ਇਹ ਹੈ ਜੀ ਸੁਬਹ ਦਾ ਮਾਹੌਲ ਧੁੰਦ ਦਾ। ਅੱਜ ਜ਼ਬਰਦਸਤ ਧੁੰਦ ਹੈ। ਕਿਸਾਨਾਂ ਦੀਆਂ ਫਸਲਾਂ ਤੇ ਇਹ ਧੁੰਦ ਲਾਹੇਵੰਦ ਆ, ਠੰਡ ਲਾਹੇਵੰਦ ਆ। ਵਾਹਿਗੁਰੂ ਚੜ੍ਹਦੀਆਂ ਕਲਾ ਰੱਖੇ, ਕਿਸਾਨਾਂ ਦੀਆਂ ਫਸਲਾਂ ਬਹੁਤ ਵਧੀਆ ਹੋ ਜਾਣ। ਪਰ ਆਵਾਜਾਈ ਦੇ ਵਿੱਚ ਬਹੁਤ ਦਿੱਕਤ ਆਉਂਦੀ ਹੈ। ਤੁਸੀਂ ਚਾਹੇ ਟਰੈਕਟਰ ਲੈ ਕੇ ਜਾਂਦੇ ਹੋ, ਮੋਟਰਸਾਈਕਲ, ਕਾਰ, ਗੱਡੀ, ਆਪਣੇ ਰਿਸ਼ਤੇਦਾਰੀ ਦੇ ਵਿੱਚ ਜਾਂਦੇ ਹੋ, ਕਿਤੇ ਯਾਤਰਾ ਤੇ ਜਾਂਦੇ ਹੋ, ਆਪਣੇ ਘਰ ਦੇ ਕੰਮ ਕਾਜ ਵਾਸਤੇ ਜਾਂਦੇ ਹੋ, ਜ਼ਰੂਰ ਧਿਆਨ ਨਾਲ ਜਾਇਓ, ਥੋੜ੍ਹੀ ਜਿਹੀ ਸਪੀਡ ਹੌਲੀ ਰੱਖਿਓ। ਬਾਕੀ ਆਪਣੇ ਵਹੀਕਲਾਂ ਤੇ ਯੈਲੋ ਲਾਈਟਾਂ ਦੀ ਵਰਤੋਂ ਜ਼ਰੂਰ ਕਰੋ ਜੀ। ਇਹ ਆ ਜੀ ਅੱਜ ਦੇ ਹਾਲਾਤ ਧੁੰਦ ਦੇ ਪੰਜਾਬ ਦੇ ਵਿੱਚ, ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ ਦੇ ਵਿੱਚ ਜ਼ਬਰਦਸਤ ਧੁੰਦ ਨੇ ਜਨਮ ਲਿਆ। ਤੁਸੀਂ ਦੇਖ ਹੀ ਰਹੇ ਹੋ।
ਤਾਂ ਠੰਡ ਨੇ ਕੀਤੀ ਹੈ ਸ਼ੁਰੂਆਤ। ਫਸਲਾਂ ਵਾਲੀ ਕਣਕਾਂ ਦੀਆਂ ਫਸਲਾਂ ਕਿਸਾਨਾਂ ਦੀਆਂ ਤਕਰੀਬਨ ਉੱਗਰ ਚੁੱਕੀਆਂ, ਲਾਹੇਵੰਦ ਹੋਊਗੀ ਠੰਡ। ਵਾਹਿਗੁਰੂ ਅੱਗੇ ਅਰਦਾਸ ਕਰਦੇ ਹਾਂ, ਵਾਹਿਗੁਰੂ ਸਭ ਤੇ ਚੜ੍ਹਦੀਆਂ ਕਲਾ ਰੱਖੇ, ਤੰਦਰੁਸਤੀਆਂ ਬਖਸ਼ੇ ਆਵਾਜਾਈ ਦੇ ਵਿੱਚ, ਫਸਲਾਂ ਤੇ, ਘਰ ਪਰਿਵਾਰ ਤੇ। ਤੇ ਇਹ ਹੈ ਜੀ ਧੁੰਦ ਦਾ ਮਾਹੌਲ ਪੰਜਾਬ ਦੇ ਵਿੱਚ ਪਹਿਲਾ ਦਿਨ। ਬਾਕੀ ਕਿਹੜੇ ਕਿਹੜੇ ਏਰੀਏ ਦੇ ਵਿੱਚ ਜ਼ਿਆਦਾ ਧੁੰਦ ਹੈ ਤੇ ਕਿਹੜੇ ਏਰੀਏ ਦੇ ਵਿੱਚ ਅੱਜ ਧੁੰਦ ਘੱਟ ਹੈ, ਜਰੂਰ ਦੱਸਿਓ ਜੀ। ਧੰਨਵਾਦ ਸਾਰੇ ਭਰਾਵਾਂ ਦਾ।